ਦੋ ਤਿੰਨ ਦਿਨ ਹੋ ਗਏ ਮੀਂਹ ਹਟਣ ਹੀ ਨਹੀਂ ਦਿਆ, ਬਾਹਲਾ ਕੰਮ ਖਰਾਬ ਆ। ਖੱਤਿਆਂ 'ਚ ਵੀ ਪਾਣੀ ਖੜ੍ਹ ਗਿਆ ਆ, ਰੋਡ ਵੀ ਖਰਾਬ ਹੋ ਗਏ ਆ, ਸੜਕਾਂ ਵੀ ਟੁੱਟ ਗਈਆਂ ਆ, ਪਾਣੀ ਕਾਫੀ ਖੜ੍ਹ ਗਿਆ ਆ। ਹੁਣ ਵੀ ਮੀਂਹ ਹਨੇਰੀ ਬਹੁਤ ਜ਼ਿਆਦਾ ਪੈਣ ਡਿਆ। ਆ ਚੱਲਿਆ ਮੈਂ ਹਵੇਲੀ ਚੱਲਿਆ, ਜਾਂਦਾ ਤੁਹਾਨੂੰ ਦਿਖਾਉਂਦਾ। ਬਹੁਤ ਬੁਰਾ ਹਾਲ ਆ। ਹੁਣ ਪੱਠਿਆਂ ਵੀ ਚੱਲ ਨਹੀਂ ਪੈਂਦੇ ਪਸ਼ੂਆਂ ਨੂੰ, ਖਲ ਹੈਗੀ ਆਪਣੇ ਕੋਲ, ਖਲ ਭੈਂਤੀ ਵੀ ਹੋਈ ਆ, ਖਲ ਚੱਲੂਗੀ। ਖਲ ਤੇ ਦੂਆ ਕੀ ਕਹਿੰਦੇ ਹੁੰਦੇ ਆ ਉਹਨੂੰ, ਤੂੜੀ। ਲਓ ਜੀ ਚੈੱਕ ਕਰੋ, ਮੀਂਹ ਹਨੇਰੀ, ਮੀਂਹ ਹਨੇਰੀ ਬਹੁਤ ਜ਼ਿਆਦਾ। ਆਪਾਂ ਜਾ ਰਹੇ ਹਾਂ ਹਵੇਲੀ, ਹਵੇਲੀ ਜਾ ਕੇ ਪਸ਼ੂਆਂ ਨੂੰ ਤੂੜੀ ਪਾ ਕੇ ਖਲ ਪਾਉਂਦੇ ਆ। ਆਹ ਡੇਕ ਵੀ ਡਿੱਗ ਗਈ ਇੱਕ ਰਾਹ 'ਚ। ਪਿੰਡ ਦਾ ਛੱਪੜ ਦੇਖ ਲਓ, ਬਰੋਬਰ ਹੋਇਆ ਆ। ਕੱਚੇ ਰਾਵਾਂ ਦੇ ਪਤਾ ਨਹੀਂ ਲੱਗਣ ਦਿਆ, ਖੇਤਾਂ ਦੇ ਬਰੋਬਰ ਹੋ ਗਿਆ ਵੀ ਖੱਤੇ ਆ ਕਿ ਜਾਂ ਛੱਪੜ ਆ, ਕੁਛ ਵੀ ਨਹੀਂ ਪਤਾ ਲੱਗਣ ਦਿਆ। ਖੱਤਿਆਂ ਦੇ ਬਰੋਬਰ ਹੀ ਹੋ ਗਿਆ ਛੱਪੜ ਵੀ। ਛੱਪੜ ਬਹੁਤ ਡੂੰਘਾ ਆ, ਪੰਦਰਾਂ ਵੀਹ ਫੁੱਟ ਡੂੰਘਾ ਆ। ਪਾਣੀ ਖੜਾ ਦੇਖੋ, ਬਹੁਤ ਜ਼ਿਆਦਾ ਖੜਾ ਪਾਣੀ। ਇੱਧਰ ਵੀ, ਇੱਧਰ ਵੀ ਸੜਕਾਂ 'ਤੇ ਖੜਾ ਆ। ਲਓ ਜੀ ਤੂੜੀ ਆਪਾਂ ਦਿੱਤੀ ਪਾ ਪਸ਼ੂਆਂ ਨੂੰ, ਉੱਤੇ ਪਾਤੀ ਖਲ ਭੈਂਤੀ ਹੋਈ ਸੀ ਯਾਰ, ਹੋਰ ਭੈਂਤੀ ਆ। ਹੁਣ ਆਪਾਂ ਚੱਲੇ ਆਂ ਜੈਕ ਨੂੰ ਘੁਮਾਉਣ। ਚੱਲ ਵੀ ਆ ਜਾ ਸ਼ੇਰਾ। ਪਿੰਡ ਦਾ ਛੱਪੜ ਦੇਖ ਲਓ ਜੀ, ਪਿੰਡ ਦਾ ਛੱਪੜ ਰਾਹ ਦੇ ਬਰੋਬਰ ਹੋ ਗਿਆ ਆ। ਉਹ ਪਰੇ ਖੱਤਿਆਂ ਦਾ ਪਾਣੀ ਆ, ਖੱਤਿਆਂ ਦਾ ਬਰੋਬਰ ਹੀ ਦਿਖਦਾ। ਉਹ ਪਰੇ ਤਾਏ ਕਾ ਬਾਜਰਾ ਆ, ਉਹ ਵੀ ਬਰੋਬਰ ਹੀ। ਛੱਪੜ ਦਾ ਪਾਣੀ ਉਹਦੇ ਵਿੱਚ ਗਿਆ ਹੋਇਆ। ਬਹੁਤ ਕੰਮ ਔਖਾ ਹੋਇਆ। ਲਓ ਜੀ ਦੇਖ ਲਓ ਪਾਣੀ, ਪਾਣੀ ਦੇਖਣ ਜਾ ਰਹੇ ਆ ਸਾਰੇ ਇਕੱਠੇ ਹੋ ਕੇ ਪਿੰਡ ਦੇ। ਘਰਾਂ 'ਚ ਆ ਚੱਲਿਆ ਪਾਣੀ, ਛੱਪੜ ਵੀ ਭਰ ਗਿਆ, ਝੋਨੇ ਵੀ ਡੁੱਬ ਗਏ ਆ।
ਨਿਕਲਣਾ ਹੀ ਨਹੀਂ ਕਿਸੇ ਪਾਸੇ।
ਹੂੰ।